ਵੱਡੀਆਂ ਵੱਡੀਆਂ ਗੱਡੀਆਂ ਦੇ ਪਿੱਛੇ ਬਾਡੀਗਾਰਡ ਜਾਂ ਗਨਮੈਨ ਤਾਂ ਤੁਸੀਂ ਦੇਖੇ ਹੋਣੇ, ਲੀਡਰਾਂ ਦੇ ਪਿੱਛੇ ਗਨਮੈਨ ਦੇਖੇ ਹੋਣੇ, ਪਰ ਨਾਲ ਨਾਲ ਜਿਹੜੀਆਂ ਫੋਟੋਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇੱਕ ਕੁਲੀ ਦੇ ਨਾਲ ਗਨਮੈਨ, ਦੋ ਗਾਰਡ ਜਿਹੜੇ ਦਿੱਤੇ ਹੋਏ ਨੇ। ਪਹਿਲਾਂ ਤਾਂ ਇਹ ਦੱਸ ਦਿੰਦੇ ਆ, ਤੁਹਾਨੂੰ ਹੈਰਾਨੀ ਹੁੰਦੀ ਹੋਊ ਵੀ ਇਹ ਕੁਲੀ ਜਿਹੜੇ ਆ ਲੋਕਾਂ ਦਾ ਭਾਰ ਜਿਹੜੇ ਚੱਕਦੇ ਆ ਸਟੇਸ਼ਨਾਂ ਦੇ ਉੱਪਰ, ਉਹਨਾਂ ਦੇ ਨਾਲ ਗਨਮੈਨ ਕਿਵੇਂ? ਬਈ ਇਹ ਪਟਨਾ ਦੀ ਕਹਾਣੀ ਹੈ ਤੇ ਪਟਨਾ ਦੇ ਵਿੱਚ ਧਰਮਾ ਨਾਮ ਦਾ ਜਿਹੜਾ ਕੁਲੀ ਹੈ, ਉਹਨੂੰ ਦੋ ਗਨਮੈਨ ਮਿਲੇ ਹੋਏ ਆ। ਗਨਮੈਨ ਮਿਲਣ ਦਾ ਕਾਰਨ ਕੀ ਹੈ? ਗਨਮੈਨ ਇਸ ਕਰਕੇ ਮਿਲਿਆ, 2013 ਦੇ ਵਿੱਚ ਪਟਨਾ ਦੇ ਵਿੱਚ ਬਲਾਸਟ ਹੋਏ ਸੀਗੇ, ਸੀਰੀਅਲ ਬਲਾਸਟ ਹੋਏ ਸੀ, ਜਿਨ੍ਹਾਂ ਦੇ ਵਿੱਚ ਇਸ ਨੇ ਜਿਹੜਾ ਇੱਕ ਦੋਸ਼ੀ ਸੀ ਇਮਤਿਆਜ਼ ਅੰਸਾਰੀ, ਉਸ ਨੂੰ ਗ੍ਰਿਫਤਾਰ ਕਰਵਾਇਆ ਸੀ। ਤਾਂ ਉਸ ਤੋਂ ਬਾਅਦ ਕਹਾਣੀ ਸ਼ੁਰੂ ਹੋ ਜਾਂਦੀ ਹੈ। ਪਹਿਲਾਂ ਇਸ ਦੇ ਉੱਪਰ ਇੱਕ ਹਮਲਾ ਵੀ ਕੀਤਾ ਜਾਂਦਾ ਤੇ ਫਿਰ ਇਸ ਤੋਂ ਬਾਅਦ ਇਸ ਨੂੰ ਲਗਾਤਾਰ ਧਮਕੀਆਂ ਵੀ ਦਿੱਤੀਆਂ ਜਾਂਦੀਆਂ। 50 ਲੱਖ ਰੁਪਏ ਤੱਕ ਦਾ ਆਫਰ ਵੀ ਦਿੱਤਾ ਗਿਆ ਕਿ ਸਰਕਾਰੀ ਗਵਾਹ ਤੋਂ ਪਿੱਛੇ ਹਟ ਜਾ ਬਾਈ ਤੂੰ ਇਹ, ਪਰ ਧਰਮਾ ਜਿਹੜਾ ਕੁਲੀ ਹੈ, ਇਹ ਨਹੀਂ ਪਿੱਛੇ ਹਟਿਆ। ਇਹ ਕਹਿੰਦਾ, ਇਹਨੇ ਫਿਰ ਹਾਈ ਕੋਰਟ ਦੇ ਵਿੱਚ ਜਿਹੜੀ ਗਨਮੈਨ ਦੀ ਅਪੀਲ ਜਾਰੀ ਕੀਤੀ ਤੇ ਇਸ ਨੂੰ ਦੋ ਗਨਮੈਨ ਮਿਲੇ। ਤਾਂ ਫਿਰ ਹੁਣ ਧੱਕ ਪਾਉਂਦਾ ਫਿਰਦਾ ਹੈ ਰੇਲਵੇ ਸਟੇਸ਼ਨ ਤੇ। ਜਦੋਂ ਇਹ ਸਟੇਸ਼ਨ ਤੇ ਜਾਂਦਾ ਹੈ ਤਾਂ ਨਾਲ ਨਾਲ ਇਸ ਦੇ ਗਨਮੈਨ ਹੁੰਦੇ ਨੇ, ਦੋ ਬਾਡੀਗਾਰਡ ਇਸ ਨੂੰ ਮਿਲੇ ਹੋਏ ਨੇ ਤੇ ਇਸ ਦਾ ਰਾਸਤਾ ਬਣਾਉਂਦੇ ਹੋਏ ਚੱਲਦੇ ਨੇ। ਨਾਲ ਨਾਲ ਤਸਵੀਰਾਂ ਤੁਸੀਂ ਦੇਖੋਗੇ ਤੇ ਹੈਰਾਨ ਕਰਨ ਵਾਲੀਆਂ ਨੇ, ਕਿਉਂਕਿ ਲੀਡਰਾਂ ਦੇ ਨਾਲ ਗਨਮੈਨ ਦੇਖੇ ਹੋਣੇ ਤੁਸੀਂ, ਪੋਲੀਟੀਸ਼ੀਅਨ ਜਿੰਨੇ ਵੀ ਨੇ, ਜਾਂ ਗੱਡੀਆਂ ਦੇ ਨਾਲ ਬਾਡੀਗਾਰਡ ਚੱਲਦੇ ਤਾਂ ਦੇਖੇ ਹੋਣੇ, ਪਰ ਇੱਕ ਕੁਲੀ ਦੇ ਨਾਲ ਗਨਮੈਨ ਕਿਵੇਂ ਮਿਲੇ, ਇਹ ਗੱਲ ਕਿਤੇ ਨਾ ਕਿਤੇ ਹੈਰਾਨ ਕਰਨ ਵਾਲੀ ਹੈ। ਦੋਸਤੋ, ਵੀਡੀਓ ਨੂੰ ਲਾਈਕ ਕਰਕੇ ਨਾ ਸ਼ੇਅਰ ਕਰਿਓ ਤੇ ਸਭ ਤੋਂ ਵੱਡਾ ਜਿਹੜਾ ਕੰਮ ਸੀ, ਇਸ ਬਾਈ ਨੂੰ ਸਲੂਟ ਬਣਦਾ ਬਹਾਦਰੀ ਨੂੰ, ਕਿਉਂਕਿ ਵਿਰਲਾ ਹੀ ਹੁੰਦਾ ਯਾਰ ਇਹੋ ਜਿਹੇ ਕੋਈ, ਕਹਿ ਸਕਦੇ ਆ ਜਿਹੜੇ ਅਜਿਹੇ ਕਾਂਡਾਂ ਨੂੰ ਅੰਜਾਮ ਦਿੰਦੇ ਨੇ, ਉਹਨਾਂ ਨੂੰ ਫੜਨਾ ਉਹ ਬਹੁਤ ਵੱਡੀ ਗੱਲ ਹੈ। ਤੇ ਇਸ ਨੇ ਇੱਕ ਪਾਕਿਸਤਾਨੀ ਇਮਤਿਆਜ਼ ਅੰਸਾਰੀ ਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ। ਸਭ ਤੋਂ ਵੱਡੀ ਗੱਲ ਤੇ ਇਹ ਹੈ ਵੀ ਇਸ ਨੇ ਜਿਹੜੀ ਆਪਦੀ ਹਿੰਮਤ ਦਿਖਾਈ ਤੇ ਉਸ ਨੂੰ ਫੜ ਲਿਆ ਤੇ ਫਿਰ ਉਸ ਤੋਂ ਬਾਅਦ ਆਪਣੀ ਗੱਲ ਤੋਂ ਵੀ ਨਹੀਂ ਮੁੱਕਰਿਆ। ਜਦੋਂ ਪੈਸਿਆਂ ਦਾ ਆਫਰ ਵੀ ਮਿਲਿਆ ਤਾਂ ਇਸ ਨੇ ਮਨਾ ਕੀਤਾ ਤੇ ਲਗਾਤਾਰ ਇਸ ਨੂੰ ਧਮਕੀਆਂ ਮਿਲਦੀਆਂ ਰਹੀਆਂ, ਤਾਂ ਇਸ ਨੇ ਫਿਰ ਹਾਈ ਕੋਰਟ ਤੋਂ ਆਪਣੇ ਦੋ ਗਨਮੈਨ ਲੈ ਲਏ। ਤਾਂ ਹੁਣ ਗਨਮੈਨ ਇਹਦੇ ਨਾਲ ਚੱਲਦੇ ਆ। ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ ਕਿ ਇੱਕ ਕੁਲੀ ਕੋਲੇ ਗਨਮੈਨ ਕਿਵੇਂ ਨੇ। ਤਾਂ ਵੀਡੀਓ ਨੂੰ ਲਾਈਕ ਕਰਕੇ ਕਰਿਓ ਸ਼ੇਅਰ ਤੇ ਤੁਹਾਨੂੰ ਕਿਵੇਂ ਲੱਗਦਾ ਇੱਕ ਕੁਲੀ ਦੇ ਨਾਲ ਗਨਮੈਨ ਜਦੋਂ ਘੁੰਮਦੇ ਨੇ, ਤੁਹਾਡੀ ਆਪਣੀ ਰਾਏ ਜੀ ਜ਼ਰੂਰ ਕਰਿਓ ਕਮੈਂਟਾਂ 'ਚ ਸਾਂਝੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।